ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਜੀ। ਅੱਜ ਤੁਹਾਡੇ ਲਈ ਜਾਰਜਟ ਲਖਨਵੀ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਦੇ ਵਿੱਚ ਸੂਟ ਹੋਣਗੇ ਤੇ ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ ਇੱਕੀ ਸੌ ਪੰਜਾਹ, ਇੱਕੀ ਸੌ ਪੰਜਾਹ, ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ। ਤੇ ਜਿਹੜੇ ਕੋਰੀਅਰ ਚਾਰਜੇਸ ਹੈ, ਉਹ ਅਲੱਗ ਤੋਂ ਹੋਣਗੇ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਦੋਂ ਆਨਲਾਈਨ ਸੂਟ ਮੰਗਾਉਣਾ ਤਾਂ ਤੁਹਾਨੂੰ ਪੇਮੈਂਟ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ, ਚਾਹੇ ਲੋਕਲ ਕਸਟਮਰ ਹੈ, ਚਾਹੇ ਬਾਹਰ ਵਾਲੇ ਕਸਟਮਰ ਹੈ। ਜਦੋਂ ਤੁਸੀਂ ਆਨਲਾਈਨ ਵੀਡੀਓ ਦੇ ਵਿੱਚੋਂ ਸੂਟ ਬੁੱਕ ਕਰਾਉਂਦੇ ਹੋ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ। ਕੋਰੀਅਰ ਚਾਰਜੇਸ ਮੈਂ ਤੁਹਾਨੂੰ ਪਹਿਲਾਂ ਹੀ ਦੱਸਤੇ ਵੀ ਉਹ ਅਲੱਗ ਤੋਂ ਹੋਣਗੇ, ਵਿੱਚ ਇਨਕਲੂਡ ਨਹੀਂ ਹੈਗੇ। ਤਾਂ ਮੇਰੇ ਕਹਿਣ ਤੋਂ ਪਹਿਲਾਂ ਹੀ ਪਲੀਜ਼, ਫਿਰ ਮੈਨੂੰ ਆਪ ਨੂੰ ਕਹਿਣਾ ਪੈਂਦਾ ਆਪਣਾ ਐਡਰੈਸ ਭੇਜ ਦਿਓ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਤੁਸੀਂ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਕਿਤੇ ਵੀ ਤੁਹਾਨੂੰ ਗਰਮੀ 'ਚ ਜਾਣ ਦੀ ਲੋੜ ਨਹੀਂ ਹੈਗੀ। ਹਰ ਇੱਕ ਤਰ੍ਹਾਂ ਦੀ ਡੇਲੀ ਨਵੀਂ ਤੋਂ ਨਵੀਂ ਆਪਾਂ ਕਲੈਕਸ਼ਨ ਲੈ ਕੇ ਆਉਂਦੇ ਹਾਂ। ਹਰੇਕ ਫੈਬਰਿਕ ਦਾ ਚੰਗੀ ਤਰ੍ਹਾਂ ਐਕਸਪਲੇਨ ਕਰਕੇ ਤੇ ਪ੍ਰਾਈਸ ਵੀ ਨਾਲ ਦੱਸ ਕੇ, ਕੱਪੜੇ ਬਾਰੇ ਸਾਰਾ ਚੰਗੀ ਤਰ੍ਹਾਂ ਦੱਸ ਕੇ ਤੁਹਾਨੂੰ ਘਰ ਬੈਠਿਆਂ ਨੂੰ ਸੂਟ ਮਿਲ ਜਾਣਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪੂਰਾ ਸੂਟ ਇਹ ਜਾਰਜੱਟ ਦੇ ਵਿੱਚ ਹੀ ਹੁੰਦਾ ਜੀ। ਬੜਾ ਸੋਹਣਾ ਹੈ, ਜਿਵੇਂ ਡਸਟੀ ਪੀਚ ਜਿਹਾ ਕਲਰ, ਬਦਾਮੀ ਟੋਨ ਤੇ ਪੀਚ ਕਲਰ। ਇਹ ਬੰਦ ਸੂਟ ਮੈਂ ਤਾਂ ਦਿਖਾ ਰਹੀ ਹਾਂ ਕਿਉਂਕਿ ਆਪਾਂ ਸੈਟਰਡੇ ਜਿਹੜੀ ਵੀਡੀਓ ਪਾਈ ਸੀ ਜਾਰਜੱਟ ਦੀ, ਉਹਨਾਂ ਦੇ ਵਿੱਚ ਕਲਰ ਦਾ ਬੜਾ ਚੱਕਰ ਪਿਆ। ਕਈ ਬਹੁਤ ਸਾਰੇ ਕਲਰ ਪਤਾ ਹੀ ਨਹੀਂ ਚੱਲ ਰਹੇ ਕਸਟਮਰਸ ਨੂੰ ਵੀ ਕਿਵੇਂ ਹੈ, ਕਿਉਂਕਿ ਖੁੱਲਦਾ ਜਦੋਂ ਕਈ ਵਾਰੀ ਲਾਈਟ ਦੀ ਰਿਫਲੈਕਸ਼ਨ ਦੇ ਨਾਲ ਚੇਂਜ ਹੋ ਜਾਂਦਾ। ਇਹ ਐਗਜ਼ੈਕਟ ਹੁਣ ਬੰਦ ਜਿਵੇਂ ਸੂਟ ਪਿਆ, ਸੇਮ ਕਲਰ ਹੈ ਇਹ। ਥੋੜੀ ਪੀਚ, ਜਿਵੇਂ ਬਦਾਮੀ ਟੋਨ ਤੇ ਹੁੰਦਾ ਲਾਈਟ ਕਲਰ, ਉਹ ਵਾਲਾ ਕਲਰ ਹੈ ਜੀ। ਪੂਰਾ ਜਾਰਜੱਟ ਦਾ ਸੂਟ ਰਹਿਣਾ, ਜਾਰਜੱਟ ਦੀ ਉਹ ਸ਼ਰਟ, ਜਾਰਜੱਟ ਦੀ ਉਹ ਬਾਟਮ ਰਹਿਣੀ ਹੈ, ਨਾਲ ਜਾਰਜੱਟ ਦਾ ਹੀ ਦੁਪੱਟਾ ਪੂਰਾ ਅਟੈਚ ਹੁੰਦਾ ਜੀ ਇਹ ਸੂਟ।
ਸਾਢੇ ਸੱਤ ਮੀਟਰ ਦਾ ਜਿਵੇਂ ਪੂਰਾ ਜੁੜਿਆ ਹੁੰਦਾ। ਇਹ ਮੈਂ ਹੁਣ ਤੁਹਾਨੂੰ ਖੋਲ ਕੇ ਦਿਖਾਨੀ ਆ, ਐਗਜ਼ੈਕਟ ਕਲਰ ਤੁਹਾਨੂੰ ਪਤਾ ਚੱਲ ਗਿਆ ਉਰੇ ਤੋਂ, ਕਿਉਂਕਿ ਜਦੋਂ ਖੁੱਲਦਾ ਸੂਟ ਮਾੜਾ ਮੋਟਾ ਫਰਕ ਆ ਜਾਂਦਾ ਜੀ ਸੂਟ ਦੇ ਵਿੱਚ। ਇਹ ਪੂਰਾ ਹੀ ਸੂਟ ਪੂਰਾ ਜੁੜਿਆ ਹੋਣਾ। ਇਹ ਦੇਖੋ, ਫਰੰਟ ਆ ਗਈ ਸ਼ਰਟ ਦੀ, ਸਾਰਾ ਲਖਨਵੀ ਵਰਕ ਹੋਇਆ ਬੜਾ ਪਿਆਰਾ। ਇਹ ਕੋਈ ਲੈਂਥ ਦਾ ਇਸ਼ੂ ਨਹੀਂ ਰਹਿਣਾ ਸੂਟ ਤੇ, ਚਾਹੇ ਤੁਸੀਂ ਏ ਲਾਈਨ ਬਣਾ ਲਓ। ਇਹ ਫਰੰਟ ਆ ਗਿਆ ਦੇਖੋ ਸ਼ਰਟ ਦਾ, ਐਵੇਂ ਇਹ ਬੈਕ ਆ ਜਾਣੀ ਹੈ। ਬੈਕ ਤੇ ਐਵੇਂ ਆਪਣੇ ਉਹ ਪਿੱਛੇ ਨੈਕ ਦੇ ਪਿੱਛੇ ਇਹ ਵਾਲਾ ਵੱਡਾ ਫਲਾਵਰ ਆ ਜਾਣਾ ਤੇ ਵਿੱਚ ਸਾਰੀ ਸ਼ਰਟ ਦੇ ਵਿੱਚ ਬੈਕ ਤੇ ਇਹ ਬੂਟੀ ਹੈ। ਤੇ ਇਹ ਆ ਗਈਆਂ ਜੀ ਸਲੀਵਸ, ਇਹ ਬਾਜੂ ਆ ਜਾਣੀ ਹੈ। ਇਹ ਜਿਹੜੀਆਂ ਦਿੱਤੀਆਂ ਹੋਈਆਂ ਇਸ ਸਾਈਡ ਨੂੰ, ਇਹ ਬਾਜੂ ਦਾ ਬਾਰਡਰ ਆ ਗਿਆ, ਇਹ ਬਾਜੂ ਆ ਜਾਣੀ ਹੈ। ਦੇਖੋ ਬੜੇ ਸੋਹਣੇ। ਤੇ ਇੱਥੋਂ ਸਟਾਰਟ ਹੋ ਗਈ ਆਪਣੀ ਬਾਟਮ। ਬਾਟਮ ਤੇ ਵੀ ਵਰਕ ਹੈ, ਇਹ ਬਾਟਮ ਤੇ ਆ ਜਾਣਾ ਜੀ, ਸਲਵਾਰ ਤੇ ਵਰਕ ਆ ਜਾਣਾ। ਇਹਦੀ ਸਟ੍ਰੇਟ ਸਲਵਾਰ ਬਣੂਗੀ, ਦੂਜੀ ਕੁੰਦਿਆਂ ਵਾਲੀ ਸਲਵਾਰ ਨਹੀਂ ਬਣ ਸਕਦੀ, ਦੂਜੀ ਸਟ੍ਰੇਟ ਲੁੱਕ ਦੇ ਵਿੱਚ ਬਣਨੀ ਹੈ ਜੀ ਸਲਵਾਰ। ਤੇ ਸ਼ਰਟ ਨੂੰ ਜਿਵੇਂ ਮਰਜ਼ੀ ਤੁਸੀਂ ਏ ਲਾਈਨ ਬਣਾ ਸਕਦੇ ਹੋ। ਤੇ ਇਹ ਹੈਗਾ ਦੁਪੱਟਾ। ਇੱਕ ਸੂਟ ਮੈਂ ਪੂਰਾ ਚੰਗੀ ਤਰ੍ਹਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ, ਦੂਜੇ ਸੂਟ ਫਿਰ ਮੋਟੇ-ਮੋਟੇ ਜੇ ਇੱਕ ਤਰ੍ਹਾਂ ਦਿਖਾ ਦਾਂਗੇ। ਇਹ ਦੁਪੱਟਾ, ਤੇ ਦੁਪੱਟੇ ਦੇ ਤੁਸੀਂ ਦੇਖ ਸਕਦੇ ਹੋ ਪੱਲਿਆਂ ਤੇ ਜਿਹੜਾ ਬਾਰਡਰ ਬਣਿਆ ਹੋਇਆ ਦੁਪੱਟਿਆਂ ਦੇ, ਤੇ ਵਿੱਚ ਦੁਪੱਟੇ ਦੇ ਬੂਟੀ ਹੈ, ਐਵੇਂ ਬਾਰਡਰ ਬਣਿਆ ਹੋਇਆ ਤੇ ਵਿੱਚ ਬੂਟੀ ਹੈ। ਇਹ ਸਲਵਾਰ ਆ ਗਈ, ਐਵੇਂ ਸਲਵਾਰ ਤੇ ਹੈ ਜੀ ਨੀਚੇ। ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ ਬਣਾ ਲਓ, ਉਹ ਤੁਹਾਡੀ ਚੋਇਸ ਹੈ ਤੁਸੀਂ ਕੀ ਬਣਾਉਣਾ। ਜਦੋਂ ਸਲਵਾਰ ਬਣਾਓਗੇ ਤਾਂ ਸਟ੍ਰੇਟ ਲੁੱਕ ਦੀ ਉਹ ਸਲਵਾਰ ਬਣਨੀ ਹੈ, ਦੂਜੀ ਕੁੰਦਿਆਂ ਵਾਲੀ ਸਲਵਾਰ ਨਹੀਂ ਬਣਨੀ ਹੈਗੀ। ਕਿਉਂਕਿ ਦੱਸਣਾ ਮੇਰਾ ਫਰਜ਼ ਹੈ ਜੀ ਪਹਿਲਾਂ, ਕਿਉਂਕਿ ਫਿਰ ਆਪਾਂ ਕੋਈ ਲੁਕੋ ਨਹੀਂ ਰੱਖਣੀ ਹੁੰਦੀ। ਜੇ ਤੁਹਾਨੂੰ ਠੀਕ ਲੱਗਦਾ ਫਿਰ ਤੁਸੀਂ ਆਪਣੀ ਪਸੰਦ ਦਾ ਕਲਰ ਲੈ ਸਕਦੇ ਹੋ। ਦੇਖੋ ਬੜਾ ਸੋਹਣਾ ਪੀਚ ਬਦਾਮੀ ਜੀ ਟੋਨ ਤੇ ਲਾਈਟ ਕਲਰ ਹੈ, ਬਿਲਕੁਲ ਲਾਈਟ ਜਿਹਾ ਕਲਰ, ਬੜਾ ਸੋਹਣਾ ਕਲਰ ਹੈ, ਲਾਈਟ ਕਲਰ ਹੈ, ਗਰਮੀਆਂ ਦਾ ਪੇਸਟਲ ਜਿਹਾ ਸ਼ੇਡ ਹੈ। ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਕਲਰ ਬੜੇ ਸੋਹਣੇ ਸੋਹਣੇ ਇਹਦੇ ਵਿੱਚ, ਲਾਈਟ ਡਾਰਕ ਹਰ ਇੱਕ ਤਰ੍ਹਾਂ ਦੇ ਸੂਟ ਦਿਖਾਵਾਂਗੇ। ਨੈਕਸਟ ਆ ਗਿਆ ਦੇਖੋ ਕਿੰਨਾ ਪਿਆਰਾ ਔਰੇਂਜ ਜੀ ਟੋਨ ਦੇ ਵਿੱਚ ਸੋਬਰ ਜਿਹਾ ਕਲਰ ਹੈ, ਅੱਖਾਂ ਨੂੰ ਚੁੱਭਣ ਵਾਲਾ ਔਰੇਂਜ ਨਹੀਂ ਹੈਗਾ, ਕਹਿਣ ਦਾ ਮਤਲਬ ਹੈ। ਤੇ ਜਿਹੜੀ ਡਿਜ਼ਾਈਨਿੰਗ ਹੈ ਸੂਟਾਂ ਦੀ, ਇਹ ਵਰਕ ਵਾਲੀ ਡਿਜ਼ਾਈਨਿੰਗ ਵੀ ਅਲੱਗ-ਅਲੱਗ ਹੀ ਰਹਿਣੀ ਹੈ, ਕਿਸੇ ਦੀ ਮਿਲਦੀ ਜੁਲਦੀ ਵੀ ਹੋਊਗੀ, ਜ਼ਿਆਦਾਤਰ ਅਲੱਗ-ਅਲੱਗ ਹੈ ਜੀ ਸੂਟਾਂ ਦੀ ਡਿਜ਼ਾਈਨਿੰਗ। ਹੁਣ ਮੈਂ ਦੁਪੱਟੇ ਵਗੈਰਾ ਦਾ ਤੁਹਾਨੂੰ ਚੰਗੀ ਤਰ੍ਹਾਂ ਐਕਸਪਲੇਨ ਕਰਤਾ, ਦੁਪੱਟੇ ਉਵੇਂ ਹੀ ਹੈ ਸਾਰਿਆਂ ਦੇ। ਜਿਵੇਂ ਸ਼ਰਟ ਦਾ ਫਰੰਟ ਹੈ ਜਿਹੜਾ ਉਹ ਅਲੱਗ ਹੈ। ਇਹ ਦੇਖੋ ਇਹ ਆ ਗਿਆ ਬਹੁਤ ਸੋਹਣਾ ਫਰੰਟ, ਇਹਨੂੰ ਤੁਸੀਂ ਏ ਲਾਈਨ 'ਚ ਜਿਵੇਂ ਮਰਜ਼ੀ ਬਣਾ ਸਕਦੇ ਹੋ, ਕਿਉਂਕਿ ਸਲੀਵਸ ਹੈ ਜਿਹੜੀਆਂ ਉਹ ਵੀ ਅਲੱਗ ਤੋਂ ਦਿੱਤੀਆਂ ਹੋਈਆਂ, ਕੋਈ ਆਪਾਂ ਸਾਈਡ ਤੋਂ ਸਲੀਵਸ ਨਹੀਂ ਕੱਢਣੀਆਂ, ਜਿੰਨਾ ਮਰਜ਼ੀ ਏ ਲਾਈਨ ਤੁਸੀਂ ਘੇਰਾ ਬਣਾ ਸਕਦੇ ਹੋ, ਪੂਰਾ ਖੁੱਲਾ ਕੱਪੜਾ। ਬੈਕ ਤੇ ਉਵੇਂ ਬੂਟੀ ਹੈ ਤੇ ਬਾਜੂ ਆ ਜਾਣੀ ਆ, ਇਹ ਬਾਜੂ ਆ ਗਈ ਆ, ਇਹ ਬਾਟਮ ਆ ਗਈ, ਤੇ ਦੁਪੱਟੇ ਦੇ ਪੱਲਿਆਂ ਤੇ ਬਾਰਡਰ ਹੈ।
ਕਲਰ ਦੇਖੋ, ਇੱਥੇ ਤੋਂ ਐਗਜ਼ੈਕਟ ਕਲਰ ਦਿਖ ਰਿਹਾ ਨਾ, ਇਹ ਕਲਰ ਹੈ ਜੀ, ਲਾਈਟ ਜਿਹਾ ਔਰੇਂਜ ਕਲਰ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਦੇਖੋ ਕਿੰਨਾ ਪਿਆਰਾ ਸੂਟ ਹੈ, ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ, ਦੋ ਇੱਕ ਪੰਜ ਜ਼ੀਰੋ ਪ੍ਰਾਈਸ ਦੇ। ਨੈਕਸਟ ਆ ਗਿਆ ਜੀ, ਬੜਾ ਸੋਹਣਾ ਪਰਪਲ ਬਲੂ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਰੰਗ ਹੈ ਜੀ ਇਹ ਵਾਲੇ ਸੂਟ ਦਾ ਵੀ। ਜਾਰਜਟ ਦਾ ਸੂਟ ਹੈ, ਪੂਰਾ ਹੀ ਪੂਰਾ ਸੂਟ ਇਹ ਅਟੈਚ ਹੁੰਦਾ ਲਖਨਵੀ ਜਾਰਜਟ ਦਾ ਇਹ। ਨਾਲੇ ਦੁਪੱਟੇ ਪੂਰੇ ਖੁੱਲੇ ਦੁਪੱਟੇ ਆ ਜੀ, ਬਹੁਤ ਸੌਫਟ ਜਾਰਜਟ। ਇਹ ਦੇਖੋ ਫਰੰਟ ਪੂਰਾ ਹੈਵੀ ਸੋਹਣਾ, ਇਹ ਫਰੰਟ ਆ ਜਾਣਾ। ਉਵੇਂ ਹੀ ਬੈਕ ਤੇ ਤੁਸੀਂ ਦੇਖ ਸਕਦੇ ਹੋ, ਇਹ ਬੈਕ ਤੇ ਆ ਜਾਣਾ, ਜਿਵੇਂ ਆਪਣਾ ਨੈਕ ਬਣ ਕੇ ਫੁੱਲ ਫਲਾਵਰ ਵਿੱਚ, ਬੈਕ 'ਚ ਸਾਰੀ 'ਚ ਬੂਟੀ ਹੈ। ਐਵੇਂ ਹੀ ਬਾਜੂ ਆ ਜਾਣੀ ਹੈ ਜੀ। ਇਹ ਬੈਕ ਆ ਗਈ ਤੇ ਇਹ ਬਾਜ਼ੂ ਆ ਗਈਆਂ ਸਾਈਡ ਤੇ, ਇਹ ਬਾਟਮ ਸਟਾਰਟ ਹੋ ਗਈ, ਐਵੇਂ ਹੀ ਦੁਪੱਟਾ ਨਾਲ। ਇੱਕ ਸੂਟ ਮੈਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਤਾ ਸੀ ਚੰਗੀ ਤਰ੍ਹਾਂ, ਉਹ ਤੇ ਤੋਂ ਤੁਸੀਂ ਐਸਟੀਮੇਟ ਲਾ ਸਕਦੇ ਹੋ ਸੂਟਾਂ ਦਾ। ਲਾਈਟ ਪਰਪਲ ਜਿਹਾ ਕਲਰ ਹੈ, ਇਹ ਲੁੱਕ ਆ। ਸਿੱਧਾ ਟੇਢਾ ਤਾਂ ਨਹੀਂ ਹੋਊਗਾ, ਠੀਕ ਹੈ। ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ, ਦੇਖੋ ਕਿੰਨਾ ਪਿਆਰਾ ਪੈਰਟ ਗ੍ਰੀਨ ਕਲਰ ਹੈ। ਬਹੁਤ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ ਜਿਹੜਾ ਇਹ ਪੈਰਟ ਕਲਰ ਹੈ, ਸੋਬਰ ਜਿਹਾ ਕਲਰ ਹੈ। ਤੇ ਇਹਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਸ਼ਰਟ ਦੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਪੂਰਾ ਸੰਘਣਾ ਵਰਕ ਹੈ। ਦੇਖੋ ਕਿੰਨਾ ਪਿਆਰਾ ਵਰਕ ਹੈ ਪੂਰਾ। ਜਿੰਨਾ ਮਰਜ਼ੀ ਏ ਲਾਈਨ ਸਟਾਈਲ 'ਚ ਤੁਸੀਂ ਇਹ ਸੂਟ ਨੂੰ ਬਣਾ ਸਕਦੇ ਹੋ, ਕੋਈ ਘੇਰੇ ਦਾ ਇਸ਼ੂ ਨਹੀਂ ਹੈਗਾ। ਪੂਰਾ ਦੇਖੋ ਕਿੰਨਾ, ਕੋਈ ਲੈਂਥ ਦਾ ਇਸ਼ੂ ਨਹੀਂ। ਬਹੁਤ ਪਿਆਰੀ ਇਹ ਸ਼ਰਟ ਰੈਡੀ ਹੋਣੀ ਹੈ। ਉਵੇਂ ਹੀ ਬੈਕ ਤੇ ਬੂਟੀ ਹੈ, ਬਾਟਮ ਤੇ ਆ ਜਾਣਾ ਵਰਕ, ਦੁਪੱਟੇ ਤੇ ਹੈ ਸੇਮ ਬਾਰਡਰ ਬਣਿਆ ਹੋਇਆ, ਵਿੱਚ ਬੂਟੀ ਹੈ, ਸਾਰਾ ਕੁਝ ਵਿੱਚ ਹੀ ਅਟੈਚ ਹੈ ਜੀ ਇਹਦੇ। ਕਿੰਨਾ ਪਿਆਰਾ ਕਲਰ ਕੰਬੀਨੇਸ਼ਨ, ਬਹੁਤ ਪਿਆਰਾ ਸੂਟ, ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਪ੍ਰੋਪਰ ਫਰੋਜ਼ੀ ਕਲਰ, ਜਿਹੜਾ ਅਸਲੀ ਫਰੋਜ਼ੀ ਕਲਰ ਹੁੰਦਾ, ਬੜਾ ਸੋਹਣਾ ਲਾਈਟ ਜੀ ਟੋਨ ਦੇ ਵਿੱਚ, ਗਰਮੀਆਂ ਦੇ ਅਕੋਰਡਿੰਗ ਕਹਿਣ ਦਾ ਮਤਲਬ ਹੈ ਜਿਹੜਾ ਫਰੋਜ਼ੀ ਕਲਰ ਹੈ ਉਹ ਵਾਲਾ ਕਲਰ ਹੈ ਜੀ ਸੇਮ। ਇੱਥੇ ਤੋਂ ਤੁਸੀਂ ਇਹਦਾ ਜਿਵੇਂ ਬੰਦ ਸੂਟ ਹੈ ਜੀ, ਇੱਥੇ ਤੋਂ ਸਕਰੀਨਸ਼ਾਟ ਲੈ ਸਕਦੇ ਹੋ, ਕਿਉਂਕਿ ਪੂਰਾ ਕਲਰ ਪਤਾ ਲੱਗ ਜਾਂਦਾ ਜਦੋਂ ਆਪਾਂ ਬੰਦ ਸੂਟ ਰੱਖਦੇ ਹਾਂ। ਜਦੋਂ ਖੁੱਲਦਾ ਹਲਕਾ ਫੁਲਕਾ ਲਾਈਟ ਹੋ ਜਾਂਦਾ ਜੀ ਸੂਟ। ਇਹ ਦੇਖੋ ਕਿੰਨਾ ਪਿਆਰਾ ਵਰਕ, ਇਹ ਫਰੰਟ ਤੇ ਪੂਰਾ ਜਿੰਨਾ ਮਰਜ਼ੀ ਤੁਸੀਂ ਘੇਰਾ ਰੱਖ ਸਕਦੇ ਹੋ ਸੂਟ ਦਾ, ਬਹੁਤ ਪਿਆਰਾ ਵਰਕ ਹੈ।
ਇਹ ਫਰੰਟ ਆ ਜਾਣਾ ਐਵੇਂ, ਬੈਕ ਤੇ ਬੂਟੀ ਹੈ, ਬਾਜੂ ਤੇ ਹੈ ਸੇਮ, ਦੁਪੱਟੇ ਤੇ ਪੂਰਾ ਜੌਰਜੱਟ ਦਾ ਸੂਟ ਹੈ ਜੀ। ਇਹ ਲੁੱਕ ਆਣੀ ਹੈ ਸੂਟ। ਲਾਈਟ ਫਰੋਜ਼ੀ ਕਲਰ ਹੈ, ਲਾਈਨਿੰਗ ਲੱਗ ਕੇ ਸੂਟ ਬਣੂਗਾ ਕਿਉਂਕਿ ਜੌਰਜੱਟ ਦਾ ਸੂਟ ਹੈ। ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ। ਲਾਈਟ ਯੈਲੋ ਕਲਰ, ਗਰਮੀਆਂ ਦਾ ਯੈਲੋ ਕਲਰ ਹੈ। ਬਹੁਤ ਸੋਹਣੇ ਕਲਰ ਕੰਬੀਨੇਸ਼ਨ। ਇੱਥੇ ਤੋਂ ਤੁਸੀਂ ਜਦੋਂ ਬੰਦ ਸੂਟ ਹੈ, ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ ਸੂਟ ਦਾ। ਲਾਈਟ ਯੈਲੋ ਕਲਰ ਹੈ। ਇਹ ਆ ਗਿਆ ਇਸ ਦਾ ਫਰੰਟ, ਕਿੰਨਾ ਪਿਆਰਾ ਵਰਕ ਹੈ, ਅੰਬੀ ਵਾਲਾ ਸਟਾਈਲ, ਪੂਰਾ ਹੈਵੀ। ਤੁਸੀਂ ਲੈਂਥ ਦਾ ਦੇਖੋ ਕੋਈ ਇਸ਼ੂ ਨਹੀਂ ਹੈਗਾ, ਫੁੱਲ ਲੈਂਥ ਦੇ ਵਿੱਚ ਹੈ, ਜਿੰਨੀ ਮਰਜ਼ੀ ਲੈਂਥ ਤੁਸੀਂ ਰੈਡੀ ਕਰ ਸਕਦੇ ਹੋ। ਘੇਰਾ ਜਿੰਨਾ ਬਣਾਉਣਾ ਉਹ ਬਣਾ ਸਕਦੇ ਹੋ। ਐਵੇਂ ਫਰੰਟ ਆ ਗਿਆ, ਬੈਕ ਤੇ ਵੀ ਪੂਰੇ ਦੇ ਵਿੱਚ ਬੂਟੀ ਹੈ, ਬਾਜੂ ਤੇ ਵੀ ਵਰਕ ਹੈ, ਬਾਟਮ ਤੇ ਵੀ ਵਰਕ ਹੈ ਤੇ ਦੁਪੱਟੇ ਦੇ ਪੱਲਿਆਂ ਤੇ ਬਾਰਡਰ ਹੈ, ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਕਿੰਨਾ ਸੋਹਣਾ ਲਾਈਟ ਯੈਲੋ ਕਲਰ ਦੇ ਵਿੱਚ, ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪੀਚ ਕਲਰ, ਜਿਹੜਾ ਪ੍ਰੋਪਰ ਪੀਚ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ ਸੂਟ ਦਾ। ਜਾਰਜੱਟ ਦੇ ਸੂਟ ਹੈ ਅੱਜ ਦੇ ਆਪਣੇ ਲਖਨਵੀ, ਪੂਰਾ ਸੂਟ ਜਾਰਜੱਟ ਦਾ, ਸਾਰੇ ਦੇ ਵਿੱਚ ਵਰਕ। ਇਹਦਾ ਵੀ ਵਰਕ ਬਹੁਤ ਸੋਹਣਾ ਡਿਫਰੈਂਟ ਜਿਹਾ ਵਰਕ ਹੈ ਜੀ ਹਰ ਇੱਕ ਤਰ੍ਹਾਂ ਦਾ। ਇਹਦਾ ਕਿੰਨਾ ਪਿਆਰਾ ਦੇਖੋ ਘੇਰਾ ਬਣਿਆ ਹੋਇਆ। ਏ ਲਾਈਨ ਸਟਾਈਲ 'ਚ ਤੁਸੀਂ ਪਾਕਿਸਤਾਨੀ ਸਟਾਈਲ 'ਚ ਸੂਟ ਸਟਿਚ ਕਰ ਸਕਦੇ ਹੋ। ਇਹ ਫਰੰਟ ਆ ਜਾਣਾ ਸ਼ਰਟ ਦਾ, ਐਵੇਂ ਹੀ ਬੈਕ ਤੇ ਵਰਕ ਹੈ, ਵਿੱਚ ਬੂਟੀ ਹੈ ਸਾਰੀ ਸ਼ਰਟ ਤੇ, ਬਾਜੂ ਤੇ ਵਰਕ ਹੈ ਜੀ ਐਵੇਂ ਹੀ, ਤੇ ਬਾਟਮ ਤੇ ਹੈ, ਚੁੰਨੀ ਤੇ ਹੈ ਜੀ ਨਾਲ ਦੁਪੱਟੇ ਤੇ। ਇਹ ਆ ਗਿਆ ਇਹ ਵਾਲਾ ਸੂਟ ਆਪਣਾ ਸਾਰੇ ਨਾ ਸਾਰੇ ਐਂਡ ਤੱਕ ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ ਮੈਂਗੋ ਕਲਰ ਦੇ ਵਿੱਚ ਹੈ ਜੀ, ਜਿਹੜਾ ਮੈਂਗੋ ਟੋਨ ਤੇ ਔਰੇਂਜ ਹੁੰਦਾ, ਮੈਂਗੋ ਕਲਰ ਦੇ ਵਿੱਚ ਹੈ ਕਲਰ। ਇਹ ਵੀ ਬਹੁਤ ਸੋਹਣਾ ਸੂਟ ਦਾ ਡਿਫਰੈਂਟ ਜਿਹਾ ਔਰ ਬਿਲਕੁਲ ਲਾਈਟ weight ਹੈ ਜੀ ਸੂਟ। ਮੇਨ ਗੱਲ ਹੈ ਕੋਈ ਜਿਵੇਂ ਗਰਮੀਆਂ ਦੇ ਸੂਟ ਹੈ ਇਹ ਆਪਣੇ, ਜਦੋਂ ਲਾਈਨਿੰਗ ਲਾ ਕੇ ਬਣਾਓਗੇ ਬਹੁਤ ਪਿਆਰੀ ਫਿਟਿੰਗ ਆਣੀ ਹੈ, ਕੋਈ ਵੀ ਇਹਨਾਂ ਤੇ ਉਹ ਨਹੀਂ ਹੁੰਦਾ ਵੀ ਗਰਮੀ ਨਹੀਂ ਲੱਗਦੀ, ਕਹਿਣ ਦਾ ਮਤਲਬ ਹੈ। ਕਿੰਨਾ ਪਿਆਰਾ ਦੇਖੋ ਡਿਜ਼ਾਈਨ, ਬਹੁਤ ਸੋਹਣਾ ਚਿਕਨ ਸਟਾਈਲ ਦੇ ਵਿੱਚ ਬਣਨਾ ਇਹ ਸੂਟ, ਮੈਂਗੋ ਕਲਰ ਦੇ ਵਿੱਚ ਹੈ। ਐਵੇਂ ਫਰੰਟ ਦੇ ਵਿੱਚ ਸਾਰੀ ਸ਼ਰਟ ਦੇ ਵਿੱਚ, ਬੈਕ ਤੇ ਬੂਟੀ ਹੈ, ਬਾਜੂ ਤੇ ਵਰਕ ਹੈ, ਬਾਟਮ ਤੇ ਵਰਕ ਹੈ ਤੇ ਦੁਪੱਟੇ 'ਚ ਵੀ ਵਰਕ ਹੈ ਜੀ। ਮੈਂਗੋ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਇਹ ਲੁੱਕ ਆ ਜਾਣੀ ਹੈ ਪੂਰੇ ਸੂਟ ਦੀ ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗਾਜਰੀ ਕਲਰ, ਦੇਖੋ ਕਿੰਨਾ ਪਿਆਰਾ ਗਾਜਰੀ ਰੰਗ ਹੈ ਪ੍ਰੋਪਰ।
ਸੋਹਣਾ ਜਿਹਾ ਕਲਰ ਹੈ ਸੂਟ ਦਾ, ਇਹ ਲੁੱਕ ਆ ਜਾਣੀ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਡਾਰਕ ਤੇ ਤਾਂ ਹੋਰ ਵੀ ਜ਼ਿਆਦਾ ਵਰਕ ਸੋਹਣਾ ਲੱਗ ਰਿਹਾ ਕਰਿਆ ਹੋਇਆ। ਸਾਰਾ ਸੂਟ ਜੋਰਜੱਟ ਦਾ, ਦੇਖੋ ਸਾਰਾ ਵਰਕ ਕੀਤਾ ਹੋਇਆ ਸਾਰੀ ਸ਼ਰਟ 'ਚ। ਐਵੇਂ ਬੈਕ ਤੇ ਬੂਟੀ ਹੈ, ਬਾਜੂ ਤੇ ਵਰਕ ਹੈ ਜੀ, ਬਾਟਮ ਤੇ ਤੇ ਦੁਪੱਟੇ ਤੇ ਵਰਕ ਹੈ ਜੀ ਸਾਰੇ ਤੇ। ਨਾਲ ਹੀ ਪੂਰੇ ਅਰਜ ਦਾ ਵਿੱਚ ਇੰਨਾ ਹੀ ਅਰਜ ਦੇ ਵਿੱਚ ਖੁੱਲਾ ਦੁਪੱਟਾ ਹੈ, ਜਿੰਨੇ ਅਰਜ ਦੇ ਵਿੱਚ ਇਹ ਆਪਣਾ ਪੂਰਾ ਸੂਟ ਹੈ, ਦੁਪੱਟੇ ਦਾ ਵੀ ਇੰਨਾ ਹੀ ਅਰਜ ਰਹਿਣਾ। ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ ਗ੍ਰੀਨ ਕਲਰ, ਲਾਈਟ ਜਿਹਾ ਗ੍ਰੀਨ ਕਲਰ ਹੈ। ਦੇਖੋ ਕਿੰਨਾ ਪਿਆਰਾ ਸੋਬਰ ਕਲਰ ਹੈ ਗ੍ਰੀਨ ਦਾ, ਬਹੁਤ ਸੋਹਣਾ ਜਿਹਾ ਗ੍ਰੀਨ, ਉਹ ਕਿੰਨਾ ਪਿਆਰਾ ਲਾਈਟ ਗ੍ਰੀਨ ਕਲਰ ਦੇ ਵਿੱਚ ਸਾਰਾ ਵਰਕ ਆ ਜਾਣਾ। ਦੇਖੋ ਕਿੰਨਾ ਪਿਆਰਾ ਵਰਕ ਹੈ। ਐਵੇਂ ਬੈਕ ਤੇ ਬੂਟੀ ਹੈ, ਬਹੁਤ ਸੋਹਣਾ ਵਰਕ ਕਲਰ ਆ ਰਿਹਾ ਪ੍ਰੋਪਰ। ਇੱਕੀ ਸੌ ਪੰਜਾਹ ਪ੍ਰਾਈਸ ਹੈ ਜੀ। ਬੈਕ ਤੇ ਵੀ ਉਵੇਂ ਬੂਟੀ ਹੈ, ਬਾਜੂ ਤੇ ਵਰਕ ਹੈ, ਬਾਟਮ ਤੇ ਵੀ ਵਰਕ ਹੈ ਤੇ ਦੁਪੱਟੇ ਤੇ ਵੀ। ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਲਵੈਂਡਰ ਕਲਰ, ਪੂਰੇ ਜੋਰਜੱਟ ਦਾ ਸੂਟ, ਲੁੱਕ ਆ ਜਾਣੀ ਹੈ ਸੂਟ ਦੀ। ਬਹੁਤ ਪਿਆਰੇ ਸੂਟ ਹੈ, ਪੂਰਾ ਸੂਟ ਅਟੈਚ ਹੈ ਜੀ ਇਹ ਜੋਰਜੱਟ ਦਾ ਹੀ। ਇਹ ਲੁੱਕ ਆ ਜਾਣੀ ਸਾਰੀ ਸ਼ਰਟ ਤੇ, ਦੇਖੋ ਕਿੰਨਾ ਪਿਆਰਾ ਵਰਕ ਹੈ, ਲਵੈਂਡਰ ਕਲਰ ਦੇ ਵਿੱਚ ਹੈ। ਉਵੇਂ ਬੈਕ ਤੇ ਹੈਗੀ ਹੈ ਬੂਟੀ, ਬਾਜੂ ਤੇ ਵਰਕ ਹੈ, ਬਾਟਮ ਤੇ ਵਰਕ ਹੈ, ਦੁਪੱਟੇ ਤੇ। ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਡਾਰਕ ਕਲਰ, ਵਾਈਨ ਕਲਰ ਦੇ ਵਿੱਚ ਹੈ ਜੀ ਡਾਰਕ, ਸਭ ਤੋਂ ਡਾਰਕ ਸੂਟ ਆਪਣੇ ਕੋਲ ਇਹੀ ਅੱਜ ਦੀ ਵੀਡੀਓ ਦੇ ਵਿੱਚ, ਕਿਉਂਕਿ ਡਾਰਕ ਵਾਲੇ ਵੀ ਕਾਫੀ ਜ਼ਿਆਦਾ ਹੁੰਦੇ ਕਿ ਲਾਈਟ ਵਾਲੇ ਵੀ, ਇਹ ਸਭ ਤੋਂ ਜ਼ਿਆਦਾ ਡਾਰਕ ਹੈ suit. Wine, proper wine colour ਹੈ ਜੀ ਜਿਹੜਾ ਕਾਲਸ ਤੇ, ਦੇਖੋ ਕਿੰਨਾ ਪਿਆਰਾ। ਜਿੰਨਾ ਡਾਰਕ ਹੁੰਦਾ ਉਹਦੇ ਤੇ ਥੋੜਾ ਵਰਕ ਵੀ ਉੱਠ ਕੇ ਆਉਂਦਾ। ਦੇਖੋ ਕਿੰਨਾ ਪਿਆਰਾ ਸਾਰੀ ਸ਼ਰਟ ਦੇ ਵਿੱਚ ਵਰਕ ਪੂਰਾ। ਉਵੇਂ ਬੈਕ ਤੇ ਹੈ ਜੀ ਬੂਟੀ ਸਾਰੇ ਦੇ ਵਿੱਚ, ਐਵੇਂ ਬਾਜੂ ਆ ਜਾਣੀ ਆ। ਇਹ ਦੇਖੋ ਇਹ ਬਾਜੂ ਆ ਗਈ ਆ, ਇੱਥੋਂ ਬਾਟਮ ਸਟਾਰਟ ਹੋ ਜਾਣੀ ਆ ਬਾਟਮ ਤੇ, ਤੇ ਦੁਪੱਟੇ ਤੇ ਵੀ ਪੱਲਿਆਂ ਤੇ ਬੇਲ ਬਣੀ ਹੋਈ ਹੈ, ਵਿੱਚ ਬੂਟੀ ਹੈ ਜੀ ਦੁਪੱਟੇ ਤੇ ਸਾਰੇ ਤੇ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਡਾਰਕ ਵਾਈਨ ਕਲਰ। ਅੱਜ ਵਾਲੇ ਦੇ ਵਿੱਚ ਸਾਰੇ ਕਲਰ ਤੁਹਾਨੂੰ ਪ੍ਰੋਪਰ, ਜਿਹੜੇ ਜਿਹੜਾ ਕਲਰ ਤੁਹਾਨੂੰ ਦਿਖ ਰਿਹਾ ਸੇਮ ਕਲਰ ਹੈ ਜੀ ਸੂਟਾਂ ਦਾ। ਇਹ ਲੁੱਕ ਆ ਜਾਣੀ ਹੈ ਦੇਖੋ ਸੂਟ ਦੀ, ਕਿੰਨਾ ਪਿਆਰਾ।
ਇੱਕੀ ਸੌ ਪੰਜਾਹ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਜਾਰਜਟ ਦੇ ਲਖਨਵੀ ਸੂਟ ਹੈ। ਬਾਕੀ ਕੋਰੀਅਰ ਚਾਰਜੇਸ ਮੈਂ ਪਹਿਲਾਂ ਵੀ ਤੁਹਾਨੂੰ ਦੱਸਤਾ, ਉਹ ਅਲੱਗ ਤੋਂ ਹੋਣਗੇ, ਉਹ ਜ਼ਰੂਰ ਪੁੱਛ ਲਿਆ ਕਰੋ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.